ਜੁੜ ਜਾਓ, ਜੁੜ ਜਾਓ। ਆਜੋ ਜੀ, ਕਰਦੇ ਆਂ ਗੱਲਬਾਤ। ਜੁੜ ਜਾਓ ਆਪਣੇ ਨਾਲ ਤੇ ਗੱਲਬਾਤ ਕਰਦੇ ਆਂ ਤੁਹਾਡੇ ਨਾਲ। ਜੁੜ ਜਾਓ ਜੀ, ਜੁੜ ਜਾਓ, ਫਿਰ ਗੱਲਬਾਤ ਕਰਾਂਗੇ। ਹਾਂਜੀ, ਕੀ ਹਾਲ ਚਾਲ ਹੈ ਜੀ? ਮੈਂ ਥੋੜ੍ਹਾ ਲਾਈਵ ਸ਼ੇਅਰ ਕਰਦੇ ਆਂ, ਫਿਰ ਗੱਲਬਾਤ ਕਰਦੇ ਆਂ ਵੀ ਆਪਾਂ ਦਰਖਤ ਜਿਹੜੇ ਲਾਏ ਆ ਤੇ ਕਿੱਥੇ ਕਿੱਥੇ ਲਾਏ ਆ, ਹਨਾ। ਤੁਹਾਡੇ ਨਾਲ ਗੱਲਬਾਤ ਕਰਦੇ ਆਂ। ਕੌਣ ਕੌਣ ਜੁੜਿਆ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਮੈਂ ਥੋੜ੍ਹਾ ਜਿਹਾ ਲਿੰਕ ਸ਼ੇਅਰ ਕਰੀ ਜਾਣਾ WhatsApp ਤੇ। ਆ ਜਾਓ ਜੀ, ਆ ਜਾਓ ਮੇਰੇ ਸ਼ੇਰ। ਤੇ ਆਪਾਂ ਤੁਹਾਨੂੰ ਦਿਖਾਉਣਾ ਜੀ ਦਰਖਤ ਲੱਗੇ ਹੋਏ ਆ ਤੇ ਕਿੰਨੇ ਆਪਾਂ ਲਾ ਤੇ ਹੋਰ ਲਾਉਣੇ। ਸਤਿ ਸ੍ਰੀ ਅਕਾਲ ਜੀ ਦੋਸਤਾਂ ਮਿੱਤਰਾਂ ਨੂੰ, ਤੇ ਦੱਬ ਕੇ ਸ਼ੇਅਰ ਕਰ ਦਿਓ ਲਾਈਵ। ਤੁਹਾਨੂੰ ਅੱਜ ਆਪਾਂ ਆਪਣੇ ਵੱਲੋਂ ਲਾਏ ਹੋਏ ਜਿਹੜੇ ਦਰਖਤ ਆ ਉਹ ਦਿਖਾਵਾਂਗੇ। ਤੇ ਤੁਸੀਂ ਇਸ ਸਾਲ ਕਿੰਨੇ ਦਰਖਤ ਲਾਏ ਆ, ਕਮੈਂਟ ਕਰਕੇ ਤੁਸੀਂ ਦੱਸਣਾ, ਤੇ ਆਪਣੇ ਦਰਖਤ ਜਿਹੜੇ ਲੱਗੇ ਹੋਏ ਇਹਨਾਂ ਬਾਰੇ ਵੀ ਤੁਸੀਂ ਦੱਸਣਾ ਵੀ ਤੁਹਾਨੂੰ ਕਿਵੇਂ ਲੱਗਦੇ ਆ ਨਾ। ਆਜੋ ਕਰਦੇ ਹਾਂ ਗੱਲਬਾਤ। ਮੈਂ ਇੱਕ ਦੋ ਕਮੈਂਟ ਸ਼ੇਅਰ ਕਰਦੇ ਹਾਂ ਬਸ, ਫਿਰ ਮੈਂ ਸਿੱਧਾ ਲਾਈਵ ਤੇ ਆ ਜਾਂਦੇ ਹਾਂ।
ਆ ਗਈ। ਤਾਂ ਨੈਟਵਰਕ ਪ੍ਰੋਬਲਮ ਆ ਜਿਹੜੀ। ਹਾਂਜੀ ਮਿੱਤਰੋ, ਇਸ ਟਾਈਮ ਆਪਾਂ ਫਿਰਦੇ ਹਾਂ ਖੇਤ ਤੇ ਖੇਤ ਦਾ ਤੁਹਾਨੂੰ ਦਿਖਾਉਣੇ ਆ ਦ੍ਰਿਸ਼। ਜੇ ਲਾਈਵ ਚੱਲ ਕੇ ਜੇ ਮੈਂ ਥੋੜ੍ਹਾ ਸੁਣਨਾ। ਹਾਂਜੀ ਮਿੱਤਰੋ, ਕੈਮਰਾ ਉਧਰਲੀ ਸਾਈਡ ਨਹੀਂ ਹੋ ਰਿਹਾ, ਪਤਾ ਨਹੀਂ ਚੱਕਰ ਹੋ ਗਈ, ਮੈਨੂੰ ਲੱਗਦਾ ਗੜਬੜ ਹੋ ਗਈ ਹੈ ਤੇ ਕੈਮਰਾ ਜਵਾਬ ਦੇ ਰਿਹਾ। ਮੈਨੂੰ ਲੱਗਦਾ ਲਾਈਵ ਮੈਂ ਕੱਟ ਕੇ ਲਾਉਣਾ ਪੈਣਾ।